SAMANA HULCHAL NEWS T V ਦੇਖ ਰਹੇ ਸਾਰੇ ਸਰੋਤਿਆਂ ਨੂੰ, ਪਾਠਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਇੱਕ ਹੋਰ ਮਸਲਾ ਲੈ ਕੇ ਪਹੁੰਚਿਆ। ਪਹਿਲਾਂ ਵੀ SAMANA HULCHAL NEWS ਲੋਕ ਮਸਲੇ ਲੈ ਕੇ ਚੱਲਦਾ ਤੇ ਅੱਜ ਵੀ ਇੱਕ ਲੋਕ ਮਸਲਾ ਲੈ ਕੇ ਤੁਹਾਡੇ ਜਨਤਾ ਦੇ ਦਰਬਾਰ ਦੇ ਵਿੱਚ ਪਹੁੰਚਿਆ। ਮਸਲਾ ਇਹ ਹੈ ਕਿ ਵੀ ਪਟਿਆਲਾ ਰੋਡ ਦੇ ਉੱਤੇ ਜੇ ਗੱਲ ਕੀਤੀ ਜਾਵੇ, ਮੋੜ ਮੁੜਦਿਆਂ ਹੀ ਲੈ ਕੇ ਭਾਖੜਾ ਦੇ ਦੂਜੇ ਪਾਰ ਤੱਕ ਬਹੁਤ ਹੀ ਨਜਾਇਜ਼ ਕਬਜ਼ੇ ਹੋ ਚੁੱਕੇ ਹੋ, ਨਜਾਇਜ਼ ਕਬਜ਼ਿਆਂ ਦੀ ਭਰਮਾਰ ਹੋ ਚੁੱਕੀ ਹੈ। ਇੱਥੇ ਕਬਜ਼ਿਆਂ ਦੀ ਜੇ ਗੱਲ ਕੀਤੀ ਜਾਵੇ, ਕੁਝ ਹੀ ਦੂਰੀ ਤੇ ਜੰਗਲਾਤ ਮਹਿਕਮਾ ਵੀ ਹੈ। ਜੰਗਲਾਤ ਵਿਭਾਗ ਦੇ ਅਧਿਕਾਰੀ ਜੇ ਗੱਲ ਕੀਤੀ ਜਾਵੇ, ਉਹਨਾਂ ਦੀ ਚੈਕਿੰਗ ਕਰਨ ਦੀ ਥਾਂ ਜਾਂ ਕਬਜ਼ੇ ਛਡਾਉਣ ਦੀ ਥਾਂ ਕੋਈ ਵੀ ਉਪਰਾਲਾ ਨਹੀਂ ਕਰ ਰਹੇ। ਮੁੱਖ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਗੱਲ ਲਿਆ ਰਹੇ ਹਾਂ, ਜੇ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੇ ਕੋਈ ਕਾਰਵਾਈ ਨਹੀਂ ਕਰਨੀ, ਜੇ ਕਬਜ਼ੇ ਇਸੇ ਤਰ੍ਹਾਂ ਹੀ ਨਿਸਬਤ ਚੱਲਦੇ ਰਹਿਣਗੇ, ਤਾਂ ਫਿਰ ਜੰਗਲਾਤ ਵਿਭਾਗ ਨੂੰ ਖਤਮ ਕੀਤਾ ਜਾਵੇ ਜੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰਨੀ। ਕਹਿਣ ਦਾ ਮਤਲਬ ਇਹ ਹੈ ਕਿ ਜੰਗਲਾਤ ਵਿਭਾਗ ਦੀ ਕੁਝ ਹੀ ਜਗ੍ਹਾ ਦੀ ਦੂਰੀ ਤੋਂ ਰੇਂਜ ਅਫਸਰ ਵੀ ਹਨ, ਦਰਜਨਾਂ ਹੀ ਮੁਲਾਜ਼ਮ ਸਮਾਣਾ ਜੰਗਲਾਤ ਵਿਭਾਗ ਦੇ ਵਿੱਚ ਤਾਇਨਾਤ ਕੀਤੇ ਗਏ ਹਨ। ਜੇ ਕਬਜ਼ਿਆਂ ਦੀ ਗੱਲ ਕੀਤੀ ਜਾਵੇ, ਕਬਜ਼ਿਆਂ ਦੇ ਛਡਾਣ ਦੇ ਮਾਮਲੇ ਦੇ ਵਿੱਚ ਜ਼ੀਰੋ। ਤੇ ਗੱਲ ਕਰਦੇ ਆ ਸਮਾਣਾ ਸ਼ਹਿਰ ਦੀ, ਜੇ ਇੱਥੇ ਕਬਜ਼ਿਆਂ ਦੀ ਗੱਲ ਕੀਤੀ ਜਾਵੇ, ਅਨੇਕਾਂ ਹੀ ਥਾਵਾਂ ਤੇ ਨਜਾਇਜ਼ ਕਬਜ਼ੇ ਹੋਏ ਹੋਏ ਹਨ। ਉਹਨਾਂ ਕਬਜ਼ਿਆਂ ਨੂੰ ਕੋਈ ਵੀ ਅਮਲੀ ਜਾਮਾ ਨਹੀਂ ਪਚਾ ਪਹਿਨਾਇਆ ਜਾਂਦਾ ਉਹਨੂੰ ਛਡਾਉਣ ਦੇ ਲਈ ਜਾਂ ਉਹਨੂੰ ਖਾਲੀ ਕਰਾਉਣ ਦੇ ਲਈ। ਪਹਿਲਾਂ ਤਾਂ ਉਹ ਨਜਾਇਜ਼ ਕਬਜ਼ਾ ਹੁੰਦੇ ਵੇਖਦੇ ਰਹਿਣਗੇ, ਜਦੋਂ ਨਜਾਇਜ਼ ਕਬਜ਼ਾ ਹੱਦੋਂ ਵੱਧ ਹੋ ਜਾਂਦਾ ਤਾਂ ਫਿਰ ਮੁਲਾਜ਼ਮਾਂ ਦਾ, ਅਧਿਕਾਰੀਆਂ ਦਾ ਇੱਕੋ ਹੀ ਕਹਿਣਾ ਹੁੰਦਾ ਹੈ ਕਿ ਵੀ ਅਸੀਂ ਕੋਰਟ ਦੇ ਵਿੱਚ ਕੇਸ ਪਾ ਦਿੱਤਾ ਹੈ। ਕੋਰਟ ਦੀ ਕਾਰਵਾਈ ਤੁਸੀਂ ਸਭ ਜਾਣਦੇ ਹੀ ਹੋ, ਕਈ ਕਈ ਸਾਲ ਲੰਘ ਜਾਂਦੇ ਹਨ, ਜਦ ਨੂੰ ਜਿਹੜੇ ਕਬਜ਼ਾਕਾਰ ਹਨ ਉਹਨਾਂ ਦੇ ਹੌਸਲੇ ਵੀ ਬੁਲੰਦ ਹੋ ਜਾਂਦੇ ਹਨ ਤੇ ਕਿਤੇ ਨਾ ਕਿਤੇ ਕਥਿਤ ਅਧਿਕਾਰੀਆਂ ਨਾਲ ਵੀ ਮਿਲੀ ਭੁਗਤ ਹੋ ਜਾਂਦੀ ਹੈ। ਤੇ ਉਹਨਾਂ ਮਿਲੀ ਭੁਗਤ ਕਰਕੇ ਹੀ ਭਾਖੜਾ ਨਹਿਰ ਦੇ ਕੰਢਿਆਂ ਤੇ ਜੇ ਗੱਲ ਕੀਤੀ ਜਾਵੇ, ਜੰਗਲਾਤ ਵਿਭਾਗ ਦੇ ਅਧਿਕਾਰੀਆਂ ਦੀ ਵੀ ਕਥਿਤ ਮਿਲੀ ਭੁਗਤ ਕਰਕੇ ਨਜਾਇਜ਼ ਕਬਜ਼ੇ ਧੜਾ ਧੜ ਹੋ ਰਹੇ ਹਨ। ਅੱਜ ਇੱਕ ਸੋਸ਼ਲ ਮੀਡੀਆ ਤੇ ਪੋਸਟ ਪੋਸਟ ਚੱਲ ਰਹੀ ਸੀ ਕਿ ਸਮਾਣਾ ਤੋਂ ਜਿਹੜਾ ਪਟਿਆਲਾ ਰੋਡ ਭਾਖੜਾ ਦੇ ਨੇੜੇ ਜਿੰਨੇ ਵੀ ਨਜਾਇਜ਼ ਕਬਜ਼ੇ ਹੋਏ ਹਨ, ਉਸ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਸਰੇਆਮ ਲਿਖਿਆ ਹੋਇਆ ਸੀ ਕਿ ਵੀ ਅਸੀਂ ਇਹ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ ਮਹੀਨਾ ਦਿੰਨੇ ਆ। ਉਸ ਵਿੱਚ ਇਹ ਵੀ ਲਿਖਿਆ ਹੋਇਆ ਸੀਗਾ, ਉਸਨੇ ਨਾ ਛਾਪਣ ਦੀ ਖਬਰ ਨਾਮ ਖਬਰ ਦੇ ਵਿੱਚ ਆਪਣਾ ਨਾਮ ਨਾ ਛਾਪਣ ਦੀ ਸ਼ਰਤ ਤੇ ਦੱਸਿਆ ਕਿ ਅਸੀਂ ਕੁਝ ਅਧਿਕਾਰੀ ਮਹਿਕਮੇ ਵਾਲਿਆਂ ਨਾਲ, ਜਿਹੜੇ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ ਉਹਨਾਂ ਨਾਲ ਮਿਲੀ ਭੁਗਤ ਕੀਤੀ ਹੋਈ ਹੈ, ਉਹਨਾਂ ਨੂੰ ਅਸੀਂ ਮਹੀਨਾ ਦਿੰਨੇ ਆ, ਤਾਂ ਹੀ ਇਹ ਨਜਾਇਜ਼ ਕਬਜ਼ੇ ਹੋਏ ਹੋਏ ਹਨ। ਹੁਣ ਅਸੀਂ ਤੁਹਾਨੂੰ ਨਜਾਇਜ਼ ਕਬਜ਼ੇ ਵੀ ਦਿਖਾ ਦਿੰਨੇ ਆ ਜਿਹੜੀ ਜੰਗਲਾਤ ਵਿਭਾਗ ਦੀ ਥਾਂ ਤੇ ਧੜਾ ਧੜ ਹੋ ਰਹੇ ਹਨ, ਪਰ ਜੰਗਲਾਤ ਵਿਭਾਗ ਆਪਣੇ ਦਫ਼ਤਰ ਦੇ ਕੁਰਸੀਆਂ ਨਹੀਂ ਛੱਡਦਾ। ਗੱਲ ਇੱਥੇ ਇਹ ਦੱਸਣੀ ਬਣਦੀ ਆ, ਅਧਿਕਾਰੀ ਜਿਹੜੇ ਨੇ ਜੰਗਲਾਤ ਵਿਭਾਗ ਦੇ ਪਹਿਲਾਂ ਸਰਦੀ ਕਰਕੇ ਟਾਈਮ ਤੇ ਨਹੀਂ ਆਉਂਦੇ ਸੀ, ਅੱਗੇ ਗਰਮੀ ਆ ਜਾਣਗੇ ਤਾਂ ਉਹਨਾਂ ਨੇ ਆਪਣੇ ਦਫ਼ਤਰਾਂ ਚੋਂ ਬਾਹਰ ਨਹੀਂ ਨਿਕਲਣਾ। ਹੁਣ ਤੁਹਾਨੂੰ ਸਬੂਤ ਵੀ ਦਿਖਾਵਾਂਗੇ ਜੰਗਲਾਤ ਵਿਭਾਗ ਦੀ ਥਾਂ ਤੇ ਜਿਹੜੇ ਕਿ ਵੀ ਕਰੋੜਾਂ ਰੁਪਏ ਦੀਆਂ ਥਾਵਾਂ ਨੇ, ਜਿਨ੍ਹਾਂ ਦੇ ਉੱਤੇ ਨਜਾਇਜ਼ ਕਬਜ਼ੇ ਧੜਾ ਧੜ ਕੀਤੇ ਜਾ ਰਹੇ ਹਨ। ਬਣੇ ਰਹੋ SAMANA HULCHAL NEWS ਦੇ ਨਾਲ, ਪ੍ਰੇਮ ਬਦਵਾ ਦੀ ਰਿਪੋਰਟ। ਤੁਸੀਂ ਦੇਖ ਸਕਦੇ ਹੋ ਪਟਿਆਲਾ ਰੋਡ ਦੇ ਉੱਤੇ ਜੰਗਲਾਤ ਵਿਭਾਗ ਦੀ ਥਾਂ ਦੇ ਉੱਤੇ ਕਿਵੇਂ ਸਰੇਆਮ ਕਬਜ਼ੇ ਕੀਤੇ ਜਾ ਰਹੇ ਹਨ। ਇਹਨਾਂ ਸਭ ਕੁਝ ਦੇਖਦੇ ਹੋਏ ਅਧਿਕਾਰੀ ਮੂਕ ਦਰਸ਼ਕ ਬਣੇ ਬੈਠੇ ਹਨ।
ਦੇਖ ਸਕਦੇ ਹੋ, ਇੱਕ ਹੋਰ ਅਧਿਕਾਰੀ ਆਪਣੇ ਮੰਜੇ ਮੁੰਜੇ ਲੈ ਕੇ ਆ ਰਿਹਾ ਹੈ, ਜੋ ਆਪਣੇ ਇੱਥੇ ਪੱਕੇ ਕਬਜ਼ੇ ਕਰਨ ਦੀ ਥਾਂ ਬਣਾ ਰਿਹਾ ਹੈ। ਸੜਕ ਦੇ ਕਿਨਾਰੇ ਦੇ ਉੱਤੇ ਦੁਕਾਨਾਂ ਲੱਗਣ ਨੂੰ ਹਰ ਵੇਲੇ ਤਿਆਰ ਰਹਿ ਰਹੀਆਂ ਹਨ ਤੇ ਵਿਭਾਗ ਦੇ ਅਧਿਕਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲ ਕੋਈ ਉਪਰਾਲਾ ਨਹੀਂ ਕੀਤਾ ਜਾ ਰਿਹਾ ਕਿ ਨਜਾਇਜ਼ ਕਬਜ਼ੇ ਛੁਡਾਏ ਜਾਣ। ਦੇਖ ਸਕਦੇ ਹੋ, ਜੰਗਲਾਤ ਵਿਭਾਗ ਦੀ ਜਿਹੜੀ ਕਰੋੜਾਂ ਰੁਪਏ ਦੀ ਥਾਂ ਹੈ, ਕਰੋੜਾਂ ਰੁਪਏ ਦੀ ਥਾਂ ਦੇ ਉੱਤੇ ਕਿਵੇਂ ਨਜਾਇਜ਼ ਕਬਜ਼ੇ ਦੜਾਦੜ ਚੱਲ ਰਹੇ ਹਨ। ਤੁਹਾਨੂੰ SAMANA HULCHAL NEWS ਦੀ ਰਿਪੋਰਟ ਦੇ ਨਾਲ ਦਿਖਾ ਰਹੇ ਹਾਂ। ਸੂਏ ਦੇ ਕੰਢੇ ਦੇ ਉੱਤੇ ਝੋਪੜੀਆਂ ਦੇਖ ਸਕਦੇ ਹੋ। ਬਹੁਮੁੱਲੀ ਥਾਂ, ਜਿਹਨੂੰ ਜੰਗਲਾਤ ਵਿਭਾਗ ਦੀ ਕਰੋੜਾਂ ਰੁਪਏ ਦੀ ਥਾਂ ਹੈ, ਜਿੱਥੇ ਉੱਤੇ ਨਜਾਇਜ਼ ਕਬਜ਼ੇ ਕੀਤੇ ਹੋਏ ਹਨ। ਇੱਕ ਹੋਰ ਸਬੂਤ ਦਿਖਾ ਰਹੇ ਹਾਂ, ਜੰਗਲਾਤ ਵਿਭਾਗ ਦੀ ਥਾਂ ਤੇ ਸੜਕ ਦੇ ਕਿਨਾਰੇ ਦੇ ਉੱਤੇ ਹੀ ਕਿਸੇ ਜੂਸ ਵਾਲੇ ਵੱਲੋਂ ਸੜਕ ਦੇ ਕਿਨਾਰੇ ਤੇ ਹੀ ਅੱਡਾ ਬਣਾਇਆ ਹੋਇਆ ਹੈ। ਜੇ ਗੱਲ ਕੀਤੀ ਜਾਵੇ ਇਸ ਜੂਸ ਵਾਲੇ ਦਾ, ਜੂਸ ਪੀਣ ਲਈ ਸੜਕ ਦੇ ਹੀ ਗੱਡੀਆਂ ਖੜਨਗੀਆਂ, ਜੋ ਕਿਸੇ ਵੀ ਸਮੇਂ ਹਾਦਸੇ ਦਾ ਕਾਰਨ ਬਣ ਸਕਦੀਆਂ ਨੇ। ਇੰਨੀ ਅਣਗਹਿਲੀ ਦੇਖਦੇ ਹੋਏ ਵੀ ਜੰਗਲਾਤ ਵਿਭਾਗ ਆਪਣੀ ਕੁੰਭਕਰਨੀ ਨੀਂਦ ਤੋਂ ਨਹੀਂ ਜਾਗ ਰਿਹਾ। ਜਾਗਣਗੇ ਉਦੋਂ ਜਦੋਂ ਕੋਈ ਹਾਦਸਾ ਵਾਪਰ ਗਿਆ, ਇਹਨਾਂ ਨੇ ਫਿਰ ਉਹ ਕਾਰਵਾਈ ਕਰਨੀ ਹੈ ਨਾ ਕਰਨ ਵਾਲੀ। ਪਰ ਸਮਾਂ ਰਹਿੰਦੇ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ ਚਾਹੀਦਾ ਹੈ ਕਿ ਨਜਾਇਜ਼ ਕਬਜ਼ੇ ਛੁਡਵਾਏ ਜਾਣ, ਤਾਂ ਜੋ ਕਿਸੇ ਗਰੀਬ ਦਾ ਕੋਈ ਨੁਕਸਾਨ ਨਾ ਹੋਵੇ। ਦੇਖ ਸਕਦੇ ਹੋ, ਪਟਿਆਲਾ ਰੋਡ ਦੇ ਉੱਤੇ ਜਿਹੜੇ ਨਜਾਇਜ਼ ਕਬਜ਼ੇ ਨੇ, ਸਰੇਆਮ ਕਬਜ਼ੇ ਕੀਤੇ ਜਾ ਰਹੇ ਹਨ ਜੰਗਲਾਤ ਵਿਭਾਗ ਦੀ ਥਾਂ ਤੇ। ਜੇ ਜੰਗਲਾਤ ਵਿਭਾਗ ਦੀ ਗੱਲ ਕੀਤੀ ਜਾਵੇ ਤਾਂ ਕੁਝ ਹੀ ਕਦਮਾਂ ਦੀ ਦੂਰੀ ਤੇ ਜੰਗਲਾਤ ਵਿਭਾਗ ਦਾ ਦਫ਼ਤਰ ਵੀ ਹੈ, ਜੰਗਲਾਤ ਵਿਭਾਗ ਦਾ ਦਫ਼ਤਰ ਵੀ ਹੈ, ਜੋ ਕੋਈ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆ ਰਹੇ। ਤੇ ਹੌਲੀ ਹੌਲੀ ਜੇ ਗੱਲ ਕੀਤੀ ਜਾਵੇ, ਇੱਥੇ ਇਹਨਾਂ ਨੇ ਪੱਕੇ ਝੋਪੜੇ ਵੀ ਬਣਾ ਲਏ ਹਨ। ਇਹ ਝੋਪੜੇ ਵੀ ਦੇਖ ਸਕਦੇ ਹੋ, ਇਹਨਾਂ ਦੇ ਵਿੱਚ ਕੌਣ ਰਹਿ ਰਿਹਾ, ਕੌਣ ਨਹੀਂ ਰਹਿ ਰਿਹਾ, ਇਸ ਦੀ ਵੀ ਜਾਂਚ ਕਰਵਾਈ ਜਾਵੇ, ਤਾਂ ਜੋ ਕੋਈ ਜੇ ਕੱਲ ਨੂੰ ਕੋਈ ਹਾਦਸਾ ਵਾਪਰਦਾ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ। ਇਹ ਨਾ ਹੋਵੇ ਕੋਈ ਵੱਡਾ ਹਾਦਸਾ ਵਾਪਰ ਜਾਵੇ ਤੇ ਕੋਈ ਕੀਮਤੀ ਜਾਨਾਂ ਚਲੀਆਂ ਜਾਣ। ਦੇਖ ਸਕਦੇ ਹੋ, ਸੜਕ ਦੇ ਕਿਨਾਰੇ ਦੇ ਉੱਤੇ ਹੀ ਜਿਹੜੇ ਜੂਸ ਦੀਆਂ ਦੁਕਾਨਾਂ ਨੇ ਤੇ ਸੜਕ ਤੇ ਹੀ ਖੜ ਕੇ ਗੱਡੀਆਂ ਵਾਲੇ ਤੇ ਮੋਟਰਸਾਈਕਲ ਵਾਲੇ ਪੀਣਗੇ ਤੇ ਇਹਨਾਂ ਤੇ ਕੋਈ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਜਾ ਰਹੀ। ਹੁਣ ਜੰਗਲਾਤ ਵਿਭਾਗ ਦੇਖਦੇ ਹਾਂ ਸਾਡੀ ਖਬਰ ਤੋਂ ਬਾਅਦ ਕਿੰਨਾ ਕੁ ਅਸਰ ਦਿਖਾਉਂਦਾ ਹੈ ਤੇ ਕਿੰਨੀ ਕੁ ਕਾਰਵਾਈ ਅਮਲ ਦੇ ਵਿੱਚ ਲਿਆਂਦਾ ਹੈ, ਜਾਂ ਹਮੇਸ਼ਾ ਦੀ ਤਰ੍ਹਾਂ ਮਾਮਲੇ ਕੋਰਟ ਦੇ ਵਿੱਚ ਲਟਕਦੇ ਰਹਿਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਦੇਖ ਸਕਦੇ ਹੋ, ਜੂਸ ਵਾਲੀ ਦੁਕਾਨ ਦੇ ਉੱਤੇ ਜੂਸ ਪੀਣ ਵਾਲੇ ਸੜਕ ਦੇ ਕਿਨਾਰਿਆਂ ਤੇ ਹੀ ਖੜੇ ਨੇ। ਪਰਮਾਤਮਾ ਨਾ ਕਰੇ ਜੇ ਕੋਈ ਹਾਦਸਾ ਵਾਪਰ ਗਿਆ ਤਾਂ ਇਹਨਾਂ ਕੀਮਤੀ ਜਾਨਾਂ ਦਾ ਜ਼ਿੰਮੇਵਾਰ ਕੌਣ ਹੋਵੇਗਾ? ਦੇਖ ਸਕਦੇ ਹੋ, ਇਹਨਾਂ ਕੀਮਤੀ ਜਾਨਾਂ ਦੇ ਨਾਲ ਜੇ ਕੋਈ ਹਾਦਸਾ ਵਾਪਰਦਾ ਤਾਂ ਇਹਨਾਂ ਦਾ ਜ਼ਿੰਮੇਵਾਰ ਕੌਣ ਹੋਵੇਗਾ? ਦੇਖ ਸਕਦੇ ਹੋ, ਇੱਕ ਹੋਰ ਨਜਾਇਜ਼ ਕਬਜ਼ਾ ਦੀ ਤਿਆਰੀ ਦੇ ਵਿੱਚ ਔਰ ਜੰਗਲਾਤ ਵਿਭਾਗ ਦੀ ਕਰੋੜਾਂ ਰੁਪਏ ਦੀ ਥਾਂ ਦੇ ਉੱਤੇ, ਜੰਗਲਾਤ ਵਿਭਾਗ ਦੀ ਕਰੋੜਾਂ ਰੁਪਏ ਦੀ ਥਾਂ ਤੇ ਦੇਖ ਸਕਦੇ ਹੋ ਸੈਂਕੜੇ ਫੁੱਟ ਕਬਜ਼ੇ ਕੀਤੇ ਜਾ ਰਹੇ ਹਨ ਤੇ ਇਹਨਾਂ ਵੱਲੋਂ ਆਪਣੇ ਝੋਪੜੇ ਵੀ ਇੱਥੇ ਹੀ ਬਣਾਏ ਗਏ ਹਨ। ਇਹਨਾਂ ਝੋਪੜਿਆਂ ਦੇ ਵਿੱਚ ਕੌਣ ਰਹਿੰਦਾ ਹੈ, ਕੌਣ ਨਹੀਂ ਰਹਿੰਦਾ, ਇਹਦੀ ਵੀ ਜਾਂਚ ਕਰਵਾਈ ਜਾਵੇ। ਦੇਖ ਸਕਦੇ ਹੋ, ਕਿ ਵੀ ਜੰਗਲਾਤ ਵਿਭਾਗ ਦੀ ਜੋ ਥਾਵਾਂ ਨੇ, ਕਰੋੜਾਂ ਰੁਪਏ ਦੀਆਂ ਥਾਵਾਂ ਨੇ, ਬਹੁ ਕਰੋੜੀ ਥਾਵਾਂ ਨੇ, ਜਿਨ੍ਹਾਂ ਦੇ ਉੱਤੇ ਜਿਹੜੇ ਕਬਜ਼ੇ ਕੀਤੇ ਜਾ ਰਹੇ ਹਨ, ਜੰਗਲਾਤ ਵਿਭਾਗ ਦੇ ਅਧਿਕਾਰੀ ਕੁੰਭਕਰਨ ਨੀਂਦ ਸੁੱਤੇ ਪਏ ਹਨ। ਜੇ ਗੱਲ ਕੀਤੀ ਜਾਵੇ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਤਨਖਾਹਾਂ ਦੀ ਗੱਲ ਕੀਤੀ ਜਾਵੇ ਤਾਂ ਲੱਖਾਂ ਰੁਪਏ ਉਹਨਾਂ ਦੀਆਂ ਤਨਖਾਹਾਂ ਹਨ, ਪਰ ਕੰਮ ਉਹਨੂੰ ਕਿਉਂ ਕਰਦੇ, ਕਿਉਂ ਨਹੀਂ ਕਰਦੇ, ਉਹ ਤਾਂ ਉਹਨਾਂ ਤੋਂ ਵੀ ਪੁੱਛਾਂਗੇ ਕਿ ਨਜਾਇਜ਼ ਕਬਜ਼ਿਆਂ ਵੱਲ ਕੀ ਉਹਨਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਕਿ ਕੁਝ ਹੀ ਕਦਮਾਂ ਦੀ ਦੂਰੀ ਦੇ ਉੱਤੇ ਜਿਹੜੇ ਨਜਾਇਜ਼ ਕਬਜ਼ੇ ਕੀਤੇ ਜਾ ਰਹੇ ਨੇ। ਦੇਖ ਸਕਦੇ ਹੋ ਜੰਗਲਾਤ ਵਿਭਾਗ ਦੀਆਂ ਉਹ ਥਾਵਾਂ ਜਿਹੜੀ ਪਾਤੜਾਂ ਰੋਡ ਤੇ ਵੀ ਰੋਡ ਨਿਕਲਦਾ ਹੈ, ਪਾਤੜਾਂ ਰੋਡ ਤੇ ਰੋਡ ਨਿਕਲਦਾ ਹੈ, ਤੇ ਦੇਖ ਸਕਦੇ ਹੋ ਬਹੁ ਕਰੋੜੀ ਥਾਵਾਂ ਦੇ ਉੱਤੇ ਦੁਕਾਨਾਂ ਤਾਂ ਲਾਈਆਂ ਸੋ ਲਾਈਆਂ, ਪਿੱਛੇ ਝੋਪੜੇ ਵੀ ਵੱਡੇ ਵੱਡੇ ਤਿਆਰ ਕੀਤੇ ਗਏ ਹਨ। ਇੰਨਾ ਕੁਝ ਦੇਖਦੇ ਹੋਏ ਵੀ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਜੋ ਕਾਰਵਾਈ ਕੀਤੀ ਜਾ ਰਹੀ ਹੈ ਉਹ ਸਭ ਨੂੰ ਪਤਾ ਹੀ ਹੈ। ਤੇ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਦਾ ਵੀ ਪੱਖ ਲਵਾਂਗੇ, ਕੀ ਕਹਿੰਦੇ ਹਨ ਉਹ, ਤੇ ਕਬਜ਼ੇ ਨਜਾਇਜ਼ ਜਿਹੜੇ ਕਬਜ਼ੇ ਕੀਤੇ ਜਾ ਰਹੇ ਹਨ, ਧੜਾ ਧੜ ਰੋਜ਼ਾਨਾ ਹੀ ਹੋ ਰਹੇ ਹਨ, ਉਹਨਾਂ ਵੱਲ ਕੀ ਜੰਗਲਾਤ ਵਿਭਾਗ ਕਾਰਵਾਈ ਕਰ ਰਿਹਾ ਹੈ। ਕਿਉਂਕਿ ਅੱਜ ਇੱਕ ਸੋਸ਼ਲ ਮੀਡੀਆ ਤੇ ਪੋਸਟ ਵੀ ਚੱਲ ਰਹੀ ਸੀ ਕਿ ਕੁਝ ਅਧਿਕਾਰੀਆਂ ਨੂੰ ਪੈਸੇ ਵੀ ਦਿੱਤੇ ਜਾਂਦੇ ਹਨ, ਉਹਨਾਂ ਤੋਂ ਮਹੀਨਾ ਵੀ ਲਿਆ ਜਾਂਦਾ ਹੈ, ਉਸ ਦੀ ਵਿੱਚ ਕਿੰਨੀ ਕੁ ਸੱਚਾਈ ਹੈ ਇਹ ਤਾਂ ਸਮਾਂ ਹੀ ਦੱਸੇਗਾ ਜਾਂ ਅਧਿਕਾਰੀ ਦੱਸ ਸਕਦੇ ਹਨ ਕਿੰਨੀ ਕੁ ਸੱਚਾਈ ਹੈ। ਦੇਖ ਸਕਦੇ ਹੋ ਇਹਨਾਂ ਨਜਾਇਜ਼ ਕਬਜ਼ਿਆਂ ਕਾਰਨ ਹੀ ਜਾਮ ਵੀ ਰੋਜ਼ਾਨਾ ਲੱਗਦੇ ਹਨ। ਦੇਖ ਸਕਦੇ ਹੋ ਇਹਨਾਂ ਜੰਗਲਾਤ ਵਿਭਾਗ ਦੀ ਥਾਂ ਦੇ ਉੱਤੇ ਰੇਹੜੀ ਵਾਲਿਆਂ ਵੱਲੋਂ ਸੜਕ ਦੇ ਜੰਗਲਾਤ ਵਿਭਾਗ ਦੀ ਥਾਂ ਦੇ ਉੱਤੇ ਮਿੱਟੀ ਪਾ ਪਾ ਕੇ ਕਿੰਨੀਆਂ ਹੀ ਜਗ੍ਹਾਵਾਂ ਤੜਾ ਧੜ ਘੇਰੀ ਜਾ ਰਹੇ ਹਨ। ਇੰਨਾ ਸਭ ਕੁਝ ਹੁੰਦੇ ਹੋਏ ਵੀ ਜੰਗਲਾਤ ਵਿਭਾਗ ਪਤਾ ਨਹੀਂ ਕਿਹੜੀ ਗੱਲੋਂ ਮੂਕ ਦਰਸ਼ਕ ਬਣਿਆ ਬੈਠਾ ਹੈ ਤੇ ਕਿਸੇ ਵੱਡੇ ਹਾਦਸੇ ਦੀ ਉਡੀਕ ਵਿੱਚ ਹੈ ਜੰਗਲਾਤ ਵਿਭਾਗ। ਦੇਖ ਸਕਦੇ ਹੋ ਸਮਾਣਾ ਤੋਂ ਚੀਕਾ ਰੋਡ ਦਾ ਹਾਲ ਹੈ, ਜਿੱਥੇ ਕਿੰਨੇ ਹੀ ਨਜਾਇਜ਼ ਕਬਜ਼ੇ ਤੜਾਧੜ ਚੱਲ ਰਹੇ ਹਨ ਤੇ ਹੋ ਰਹੇ ਹਨ ਤੇ ਕੀਤੇ ਵੀ ਹੋਏ ਹਨ। ਦੇਖ ਸਕਦੇ ਹੋ ਇੱਕ ਰੇਹੜੀ ਵਾਲੇ ਨੇ ਜੰਗਲਾਤ ਵਿਭਾਗ ਦੀ ਥਾਂ ਦੇ ਉੱਤੇ ਕਿੰਨੀ ਥਾਂ ਦੇ ਉੱਤੇ ਕਬਜ਼ੇ ਦਾ ਘੇਰਾ ਮਾਰ ਕੇ ਕਬਜ਼ਾ ਕੀਤਾ ਹੋਇਆ ਹੈ। ਕਿ ਅੱਡੇ ਬਣਾਉਣ ਲਈ ਇਹਨਾਂ ਨੇ ਜੰਗਲਾਤ ਵਿਭਾਗ ਦੀ ਥਾਂ ਤੇ ਮਿੱਟੀ ਦੇ ਮਲਬੇ ਪਵਾ ਪਵਾ ਕੇ ਪੱਕੀਏ ਥਾਵਾਂ ਦੇ ਕਬਜ਼ੇ ਕਰ ਲਏ ਹਨ। ਤੇ ਤੁਹਾਨੂੰ ਦਿਖਾ ਰਹੇ ਹਾਂ ਜਿਹੜੀ ਥਾਂ ਸੂਏ ਦੇ ਉੱਤੇ ਬਿਲਕੁਲ ਸਾਫ਼ ਸੁਥਰੀ ਥਾਂ ਹੁੰਦੀ ਸੀ, ਉਸ ਦੇ ਉੱਤੇ ਇਹਨਾਂ ਨੇ ਮਲਬਾ ਗੇਰ ਗੇਰ ਕੇ ਇੱਕ ਤਾਂ ਗੰਦਗੀ ਦੇ ਢੇਰ ਲਾ ਦਿੱਤੇ ਹਨ, ਗੰਦਗੀ ਦੇ ਵੀ ਢੇਰ ਲੱਗੇ ਹੋਏ ਹਨ ਤੇ ਜਿਸ ਵੱਲ ਕੋਈ ਸਾਫ਼ ਸਫਾਈ ਨਹੀਂ ਕਰਦਾ ਤੇ ਰੇਹੜੀ ਵਾਲਿਆਂ ਵੱਲੋਂ ਬਚਿਆ ਕੁਚਿਆ ਕੂੜਾ ਕਰਕਟ ਤੇ ਕਾਗਜ਼ਾਂ ਨੂੰ ਉੱਥੇ ਹੀ ਸਿੱਟਿਆ ਜਾ ਰਿਹਾ। ਇੱਕ ਤਾਂ ਗੰਦਗੀ ਫੈਲਾ ਰਹੇ ਹਨ, ਉੱਤੋਂ ਨਜਾਇਜ਼ ਕਬਜ਼ੇ ਜਿਹੜੇ ਕੀਤੇ ਹਨ ਉਹ ਕਿਸੇ ਤੋਂ ਭੁੱਲੇ ਨਹੀਂ ਹਨ, ਉਹ ਸਬੂਤਾਂ ਸਮੇਤ ਦਿਖਾ ਰਹੇ ਹਾਂ ਕਿ ਵੀ ਦੇਖ ਸਕਦੇ ਹੋ ਇਹ ਜੰਗਲਾਤ ਵਿਭਾਗ ਦੀ ਥਾਂ ਦੇ ਉੱਤੇ ਸੂਏ ਦੇ ਉੱਤੇ ਕਿੰਨੇ ਹੀ ਨਜਾਇਜ਼ ਕਬਜ਼ੇ ਕੀਤੇ ਹੋਏ ਨੇ। ਦੇਖ ਸਕਦੇ ਹੋ ਇਹਨਾਂ ਕਬਜ਼ਿਆਂ ਨੂੰ ਛੁਡਾਉਣ ਲਈ ਜੰਗਲਾਤ ਵਿਭਾਗ ਦੇ ਅਧਿਕਾਰੀ ਕੋਈ ਪਹਿਲ ਕਦਮੀ, ਕੋਈ ਉਪਰਾਲਾ ਨਹੀਂ ਕਰ ਰਹੇ ਜਿਸ ਨੂੰ ਕਿ ਵੀ ਰੋਕਿਆ ਜਾ ਸਕੇ। ਦੇਖ ਸਕਦੇ ਹੋ ਸੜਕ ਤੋਂ ਕਿੰਨੀ ਦੂਰੀ ਤੱਕ ਨਜਾਇਜ਼ ਕਬਜ਼ਿਆਂ ਦੀ ਭਰਮਾਰ ਹੈ ਤੇ ਪਿੱਛੇ ਦਿਖਾ ਸਕਦੇ ਹਾਂ ਲੱਗੇ ਹੋਏ ਗੰਦਗੀ ਦੇ ਢੇਰ ਦੇਖ ਸਕਦੇ ਹੋ, ਬਚਿਆ ਕੁਚਿਆ ਜੋ ਸਮਾਨ ਹੁੰਦਾ ਹੈ ਤੇ ਹੋਰ ਗੰਦਗੀ ਕੂੜਾ ਕਰਕਟ ਜੋ ਹੁੰਦਾ ਹੈ, ਕੋਈ ਸੇਫ ਥਾਂ ਦੇ ਸੁੱਟਣ ਦੀ ਥਾਂ ਨਾ ਦੇਖਦੇ ਹੋਏ ਜੰਗਲਾਤ ਵਿਭਾਗ ਦੀ ਥਾਂ ਨੂੰ ਹੀ ਕੂੜੇ ਦਾ ਢੇਰ ਬਣਾਇਆ ਜਾ ਰਿਹਾ ਹੈ। ਤੇ ਹੁਣ ਹੋਰ ਦਿਖਾ ਰਹੇ ਹਾਂ ਤੁਹਾਨੂੰ ਕਿਸੇ ਵੱਲੋਂ ਜੰਗਲਾਤ ਵਿਭਾਗ ਦੀ ਜਿਹੜੀ ਥਾਂ ਦੇ ਵਿੱਚੋਂ ਇੱਕ ਸੂਆ ਨਿਕਲ ਰਿਹਾ ਹੈ। ਉਧਰਲੇ ਪਾਸੇ ਵੀ ਵੱਡੀਆਂ ਵੱਡੀਆਂ ਸਪੋਟਾਂ ਬਣਾ ਲਈਆਂ ਹਨ ਤੇ ਇਧਰਲੇ ਪਾਸੇ ਵੀ ਵੱਡੀਆਂ ਵੱਡੀਆਂ ਪਿੱਲਰ ਨੁਮਾ ਸਮੋਟਾਂ ਬਣਾ ਲਈਆਂ ਹਨ। ਇੱਥੇ ਵੀ ਕੋਈ ਕਿਸੇ ਵੱਲੋਂ ਕਬਜ਼ਾ ਕਰਨ ਦੀ ਵੱਡੀ ਤਿਆਰੀ ਕੀਤੀ ਜਾ ਰਹੀ ਹੈ, ਪਰ ਜੰਗਲਾਤ ਵਿਭਾਗ ਦੇ ਅਧਿਕਾਰੀ ਹਨ ਕਿ ਉਹ ਆਪਣੇ ਦਫ਼ਤਰ ਦੇ ਵਿੱਚੋਂ ਨਹੀਂ ਨਿਕਲ ਕੇ ਦੇਖਦੇ ਕਿ ਸ਼ਹਿਰ ਦੇ ਵਿੱਚ ਕੀ ਹੋ ਰਿਹਾ ਹੈ। ਜੇ ਮੁੱਖ ਮੰਤਰੀ ਸਾਹਿਬ ਇਹਨਾਂ ਨੇ ਇਹੋ ਜਿਹੀ ਕਾਰਵਾਈ ਰੱਖਣੀ ਹੈ ਤਾਂ ਫਿਰ ਜੰਗਲਾਤ ਵਿਭਾਗ ਨੂੰ ਬੰਦ ਕੀਤਾ ਜਾਵੇ, ਲੋੜ ਹੀ ਨਹੀਂ ਹੈ ਇਹਨਾਂ ਨੂੰ ਲੱਖਾਂ ਰੁਪਏ ਦੀਆਂ ਤਨਖਾਹਾਂ ਦੇਣ ਦੀ। ਦੇਖ ਸਕਦੇ ਹੋ ਜੇ ਇਹਨਾਂ ਨੇ ਕਬਜ਼ੇ ਇਦਾਂ ਹੀ ਕਰਾਉਣੇ ਹਨ, ਲੋਕਾਂ ਨਾਲ ਹਾਦਸੇ ਇਦਾਂ ਹੀ ਵਰਤਣੇ ਹਨ ਤੇ ਲੋਕਾਂ ਨੂੰ ਮੁਸ਼ਕਲਾਂ ਦਾ ਜੇ ਸਾਹਮਣਾ ਇਸੇ ਤਰ੍ਹਾਂ ਹੀ ਕਰਨਾ ਹੈ, ਫਿਰ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਦੀ ਲੋੜ ਹੀ ਨਹੀਂ ਹੈ। ਮੁੱਖ ਮੰਤਰੀ ਸਾਹਿਬ, ਤੁਸੀਂ ਆਪ ਦੇਖ ਸਕਦੇ ਹੋ, ਤੁਹਾਨੂੰ ਸਬੂਤ ਦਿਖਾ ਰਹੇ ਹਾਂ ਕਿਵੇਂ ਦੜਾਦੜ ਨਜਾਇਜ਼ ਕਬਜ਼ੇ ਚੱਲ ਰਹੇ ਹਨ, ਪਰ ਵਿਭਾਗ ਦੇ ਅਧਿਕਾਰੀ ਬਿਲਕੁਲ ਹੀ ਆਪਣੀ ਗੂੜੀ ਕੁੰਭਗੰਦੀ ਕੁੰਭਕਰਨੀ ਨੀਂਦ ਸੁੱਤੇ ਪਏ ਹਨ, ਜੋ ਕੋਈ ਵੀ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆ ਰਹੇ। ਤੇ ਗੱਲ ਕਰਦੇ ਹਾਂ ਸਮਾਣਾ ਜੰਗਲਾਤ ਵਿਭਾਗ ਦੇ ਰੇਂਜ ਅਫਸਰ ਨਾਲ ਵੀ, ਉਹ ਕੀ ਕਹਿੰਦੇ ਹਨ ਤੇ ਉਹਨਾਂ ਦਾ ਵੀ ਪੱਖ ਲੈਂਦੇ ਹਾਂ। ਤੇ ਜੇ ਹੁਣ ਗੱਲ ਕੀਤੀ ਜਾਵੇ, ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਕੈਸੇ ਹੋ ਸਰ, ਠੀਕ ਠਾਕ?
ਵਧੀਆ ਜੀ, ਹਾਂਜੀ।
ਪ੍ਰੇਮ ਵਧਵਾ ਬੋਲ ਰਿਹਾ ਸਰ, SAMANA HULCHAL NEWS ਤੋਂ ਤੇ ਡੇਲੀ ਤੇਜ਼ ਸਵੇਰਾ ਨਿਊਜ਼ ਤੋਂ ਜੀ। ਹੈਲੋ
ਲੱਗ ਗਿਆ ਜੀ ਪਤਾ ਪ੍ਰੇਮ ਜੀ, ਹਾਂਜੀ ਹਾਂਜੀ।
ਸਰ, ਇੱਕ ਨਾ ਅੱਜ ਇੱਕ ਸੋਸ਼ਲ ਮੀਡੀਆ ਤੇ ਪੋਸਟ ਚੱਲ ਰਹੀ ਹੈ ਕਿ ਵੀ ਕੁਝ ਜੰਗਲਾਤ ਵਿਭਾਗ ਦੇ ਅਧਿਕਾਰੀ ਨਾ ਮਹੀਨਾ ਬਈ ਉਹਦੇ ਤੋਂ ਮਹੀਨਾ ਲੈਂਦੇ ਨੇ, ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ। ਤੇ ਜੇ ਮਾਈਸਰ ਮੰਦਰ ਇੱਧਰ ਆਪਣੋ ਚੀਕਾ ਰੋਡ ਵਾਲੇ ਪਾਸੋਂ ਗੱਲ ਕੀਤੀ ਜਾਵੇ ਜਾਂ ਆਪਣੇ ਗੱਲ ਕੀਤੀ ਜਾਵੇ ਪਟਿਆਲਾ ਰੋਡ ਵਾਲੇ ਪਾਸੇ, ਉੱਥੇ ਨਜਾਇਜ਼ ਕਬਜ਼ੇ ਇੰਨੇ ਕੁ ਵੱਧ ਹੋ ਚੁੱਕੇ ਨੇ ਕਿ ਵੀ ਉਹਨਾਂ ਨੇ ਕਬਜ਼ੇ ਤਾਂ ਅੱਗੇ ਰੇਹੜੀਆਂ ਤਾਂ ਬਹੁਤ ਦੂਰ ਦੀ ਗੱਲ ਹੈ, ਉਹਨਾਂ ਨੇ ਪਿੱਛੇ ਆਪਣੇ ਝੋਪੜੇ ਵੀ ਬਣਾ ਲਏ ਨੇ।
ਉਹ ਮੈਂ ਲਾਤੀ ਜੀ ਡਿਊਟੀ, ਕੱਲ੍ਹ ਵੀ ਮੈਨੂੰ ਫੋਨ ਆਇਆ ਸੀਗਾ ਸੀ, ਮੈਨੂੰ ਰਿਪੋਰਟ ਦਿੱਤੀ।
ਸਰ ਤੁਹਾਡੇ ਤੁਹਾਡੇ ਧਿਆਨ ਦੇ ਵਿੱਚ ਤੁਹਾਡਾ ਪੱਖ ਲੈ ਰਹੇ ਆ ਸਰ ਕਿ ਵੀ ਇੰਨੇ ਕੁ ਨਜਾਇਜ਼ ਕਬਜ਼ੇ ਹੋਏ ਪਏ ਨੇ, ਜਿਹੜੇ ਰੇਹੜੀਆਂ ਵਾਲੇ ਨੇ ਸੜਕ ਦੇ ਕਿਨਾਰਿਆਂ ਤੇ ਖੜੇ ਨੇ, ਜੇ ਕੋਈ ਕੀਮਤੀ ਜਾਨੀ ਹਾਦਸਾ ਵਾਪਰ ਗਿਆ ਤਾਂ ਸਰ ਦੇਖੋ ਉਹਦਾ ਆਖਰ ਕੋਈ ਜ਼ਿੰਮੇਵਾਰ ਨਾ ਹੋਵੇ ਤਾਂ ਉਹਦਾ ਪਰਿਵਾਰ ਖਤਮ ਹੋ ਜਾਂਦਾ। ਆਪਾਂ ਕਹਿੰਦੇ ਕਿ ਉਹਦਾ ਕੋਈ ਹਾਦਸਾ ਵਾਪਰਨ ਤੋਂ ਪਹਿਲਾਂ ਹੀ ਕਿ ਵੀ ਜੇ ਕੋਈ ਕਾਰਵਾਈ ਜੰਗਲਾਤ ਵਿਭਾਗ ਦੇ ਅਧਿਕਾਰੀ ਕਰ ਦੇਣ ਤਾਂ ਬਹੁਤ ਚੰਗੀ ਗੱਲ ਹੈ, ਪਰ ਬਹੁਤ ਲੰਬਾ ਸਮਾਂ ਹੋ ਗਿਆ ਕਿ ਵੀ ਹੁਣ ਜੰਗਲਾਤ ਵਿਭਾਗ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ, ਤੇ ਕਦੋਂ ਉਹਨਾਂ ਦੀ ਕਾਰਵਾਈ ਕੀਤੀ ਜਾਵੇਗੀ ਸਰ?
ਕੋਈ ਗੱਲ ਨਹੀਂ ਜੀ, ਮੈਂ ਡਿਊਟੀ ਲਗਾ ਤੀ। ਕੱਲ੍ਹ ਹੀ ਫੋਨ ਆਇਆ ਸੀ ਮੈਨੂੰ, ਮੈਂ ਕਿਹਾ ਮੈਂ ਉਹਨਾਂ ਦਾ ਧੰਨਵਾਦ ਕੀਤਾ ਜੀ, ਤੁਸੀਂ ਧਿਆਨ ਚ ਲਿਆਂਦਾ ਮਸਲਾ।
ਤੇ ਸਰ, ਇਹ ਕੋਈ ਕਾਰਵਾਈ ਤੁਹਾਨੂੰ ਦੂਰ ਨਹੀਂ ਜਾਣਾ ਪੈਣਾ, ਇਹ ਜੰਗਲਾਤ ਵਿਭਾਗ ਤੋਂ ਐ ਲਾ ਲਓ ਕਿ ਕੋਈ ਦਸ, ਪੰਦਰਾਂ, ਵੀਹ ਕਦਮ ਦੀ ਦੂਰੀ ਤੇ ਨੇ ਉਹ।
ਮੈਨੂੰ ਨਹੀਂ ਜੀ, ਮੈਂ ਤੁਹਾਨੂੰ ਦੱਸ ਦਾਂਗਾ ਫਿਰ ਇਹ ਇਹਨਾਂ ਦਾ ਕੀ ਕੰਮ ਆ ਜੇ ਇਹੀ ਨਾ ਜਾਣਗੇ। ਜੇ ਚੱਕ ਕੇ ਗੱਡੀ ਮੈਨੂੰ ਹੀ ਜਾਣਾ ਪੈ ਗਿਆ ਤਾਂ ਇਹਦਾ ਮਤਲਬ ਤੰਤਰ ਸਹੀ ਨਹੀਂ ਚੱਲ ਰਿਹਾ।
ਨਹੀਂ ਨਹੀਂ, ਦੇਖੋ ਤੁਸੀਂ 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 ਸਰ, ਤੁਸੀਂ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਮਨਦੀਪ ਹੈ।
ਮਨਦੀਪ ਜੀ, ਦੇਖੋ ਤੁਸੀਂ ਮੌਕੇ ਦੇ ਅਫਸਰ ਹੋ, ਅਸੀਂ ਤਾਂ ਤੁਹਾਨੂੰ ਕਹਾਂਗੇ ਨਾ।
ਮੇਰੇ ਥੱਲੇ ਵੀ ਦੋ ਅਫਸਰ ਬੈਠੇ ਨੇ ਜੀ, ਮੈਂ ਉਹਨਾਂ ਨੂੰ ਕਹੂੰਗਾ, ਕੋਈ ਗੱਲ
ਬਿਲਕੁਲ, ਤੁਹਾਡੀ ਦੇਖੋ ਸਾਡੇ ਵਾਸਤੇ ਤੁਸੀਂ ਮੌਕੇ ਦੇ ਅਫਸਰ ਹੋ, ਅਸੀਂ ਤੁਹਾਡਾ ਹੀ ਪੱਖ ਲੈਣਾ ਹੈ। ਤੇ ਉਹਦੇ 'ਚ ਇੱਕ ਸੋਸ਼ਲ ਮੀਡੀਆ ਦੇ ਪੋਸਟ ਤੇ ਇਹ ਵੀ ਲਿਖਿਆ ਹੋਇਆ ਸੀ ਕਿ ਵੀ ਮਹੀਨਾ ਕੋਈ ਪੈਸੇ ਜਾਂਦੇ ਨੇ ਤਾਂ ਕਰਕੇ ਉਹਨਾਂ ਨੂੰ ਕਬਜ਼ੇ ਨਹੀਂ ਛਡਾਏ ਜਾਂਦੇ ਹੈਗੇ।
ਕੋਈ ਗੱਲ ਨਹੀਂ ਜੀ, ਆਪਾਂ ਇਨਕੁਆਇਰੀ ਕਰਾਂਗੇ ਤਾਂ ਜੇ ਕੋਈ ਇਹੋ ਜਿਹਾ ਸਾਬਤ ਹੁੰਦਾ ਤਾਂ ਠੋਕ ਕੇ ਲਿਖਾਂਗੇ ਆਪਾਂ, ਕਾਰਵਾਈ ਕਰਾ ਦਾਂਗੇ ਇਹਨਾਂ।
ਜੀ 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 ਜੀ। ਇੱਕ ਚੀਕਾ ਰੋਡ ਵਾਲੇ ਪਾਸੇ ਤੇ ਇੱਕ ਪਟਿਆਲਾ ਰੋਡ ਵਾਲੇ ਪਾਸੇ ਜਿਹੜੇ ਜਿਹੜੇ ਨਜਾਇਜ਼ ਕਬਜ਼ੇ ਨੇ, ਕਦੋਂ ਤੱਕ ਇਹਨਾਂ ਦੀ ਕਾਰਵਾਈ ਹੁਣ ਆਪਣੀ ਸਰ ਅਮਲ ਚ ਲਿਆਵਾਂਗੇ ਆਪਾਂ ਸਰ?
ਮੈਂ ਅੱਜ ਕਹਿਤਾ ਜੀ ਇਹਨਾਂ ਨੂੰ, ਥੱਲੇ ਮੈਨੂੰ ਰਿਪੋਰਟ ਦੇਣਗੇ ਫੀਲਡ ਵਾਲੇ।
ਠੀਕ ਹੈ ਸਰ, ਠੀਕ ਹੈ ਜੀ। SAMANA HULCHAL NEWS ਨਾਲ
ਹਾਂ, ਮੇਰੇ ਕੋਲ ਆਇਆ ਨਾ, ਮੈਨੂੰ ਐਡੀਸ਼ਨਲ ਆ ਨਾ ਮੇਰੇ ਕੋਲ ਚਾਰਜ, ਉਹਦੇ ਕਰਕੇ ਟਾਈਮ ਲੱਗ।
ਠੀਕ ਹੈ ਸਰ, SAMANA HULCHAL NEWS ਨਾਲ ਸਰ ਤੁਹਾਡਾ ਗੱਲ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।